ਦੇਖੋ, ਪਰਾਲੀ ਨੂੰ ਅੱਗ ਲੱਗਣ ਦੇ ਸੰਬੰਧ ਵਿੱਚ ਮੈਂ ਕਹਾਂਗਾ ਕਿ ਜਿਹੜੇ ਕਿਸਾਨ ਆ ਸਾਡੇ, ਪਿਛਲੇ ਸਾਲਾਂ ਦੇ ਮੁਕਾਬਲੇ ਜਾਗਰੂਕ ਹੋਏ ਆ। ਇਹਦੇ ਲਈ ਮਹਿਕਮਾ ਖੇਤੀਬਾੜੀ ਆਪਣੇ ਵੱਲੋਂ ਪੂਰੇ ਐਫਰਟ ਕਰ ਰਿਹਾ ਕਿਸਾਨਾਂ ਨੂੰ ਅਵੇਅਰ ਕਰਨ ਦੇ ਲਈ। ਅਸੀਂ ਪਿੰਡਾਂ ਦੇ ਵਿੱਚ ਜਾ ਕੇ ਕਿਸਾਨ ਸਿਖਲਾਈ ਕੈਂਪ ਲਾ ਰਹੇ ਹੈਗੇ, ਹੋਰ ਐਕਟੀਵਿਟੀਜ਼ ਕਰ ਰਹੇ ਹੈਗੇ ਤਾਂ ਕਿ ਲੋਕਾਂ ਨੂੰ ਇਹਦੇ ਬਾਰੇ ਜਾਗਰੂਕ ਕੀਤਾ ਜਾ ਸਕੇ। ਅਤੇ ਸਾਡੇ ਜਿਹੜੇ ਅੱਜ ਹੁਣ ਤੱਕ ਦੇ ਵੱਲ, ਅੱਜ ਦੇ ਤਰੀਕ ਤੱਕ, ਜਿਹੜੀ ਕੱਲ੍ਹ ਸਾਡੇ ਕੋਲ ਸ਼ਾਮ ਨੂੰ ਰਿਪੋਰਟ ਆਈ ਹੈਗੀ, ਉਦੋਂ ਤੱਕ ਸਾਡੇ ਕੋਲੇ ਹਾਲੇ ਤੱਕ ਲੁਧਿਆਣੇ ਦੇ ਵਿੱਚ ਕੋਈ ਵੀ ਕੇਸ ਅੱਗ ਦਾ ਨਹੀਂ ਆਇਆ ਹੈਗਾ। ਅਤੇ ਹਾਲਾਂਕਿ ਜਦੋਂ ਪਿਛਲੇ ਸਾਲ ਦੇ ਮੁਕਾਬਲੇ ਦੇਖੀਏ ਤਾਂ ਪਿਛਲੇ ਸਾਲ ਜਿਹੜਾ ਸਾਡਾ ਪਹਿਲਾ ਕੇਸ ਸੀਗਾ, ਫਾਇਰ ਇੰਸੀਡੈਂਸ ਆਇਆ ਸੀ, ਤੀਹ ਨੌ ਨੂੰ ਆਇਆ ਸੀ, ਪਰ ਇਸ ਸਾਲ ਸਾਡੇ ਕੋਲ ਹਾਲੇ ਤੇਰਾਂ ਦਸ ਤੱਕ ਸਾਡੇ ਕੋਲ ਕੋਈ ਵੀ ਕੇਸ ਅੱਗ ਦਾ ਨਹੀਂ ਆਇਆ ਹੈਗਾ। ਪਰ ਪਰ ਇਹਦੇ ਬਾਵਜੂਦ ਵੀ, ਕਿਉਂਕਿ ਜਿਹੜੀ ਮਾਰਕੀਟ 'ਚ ਅਰਾਈਵਲ ਆ ਪਿਛਲੇ ਸਾਲ ਦੇ ਮੁਕਾਬਲੇ ਜ਼ਿਆਦਾ ਆ ਚੁੱਕੀ ਹੈਗੀ, ਕਿਉਂਕਿ ਝੋਨਾ ਕੁਛ ਦਿਨਾਂ ਅਗੇਤਾ ਲੱਗਿਆ ਸੀਗਾ, ਅਤੇ ਉਹਦੇ ਬਾਵਜੂਦ ਵੀ ਸਾਡੇ ਕੋਲ ਹਾਲੇ ਤੱਕ ਜ਼ਿਲ੍ਹਾ ਲੁਧਿਆਣੇ ਦੇ ਵਿੱਚ ਕੋਈ ਅੱਗ ਦਾ ਕੇਸ ਨਹੀਂ ਹੈ। ਅਸੀਂ ਕਿਸਾਨਾਂ ਨਾਲ ਪਰਸਨਲੀ ਤਾਲਮੇਲ ਕਰ ਰਹੇ ਹੈਗੇ, ਈਵਨ ਪੁਲਿਸ ਪ੍ਰਸ਼ਾਸਨ ਪਿੰਡਾਂ 'ਚ ਜਾ ਕੇ ਅਵੇਅਰਨੈਸ ਕੈਂਪ ਲਾ ਰਹੇ ਹੈਗੇ। ਸਾਰੇ ਮਹਿਕਮਿਆਂ ਦੇ ਸਾਰਿਆਂ ਦੇ ਸਹਿਯੋਗ ਨਾਲ ਹੀ ਹੈ ਵੀ ਅਸੀਂ, ਸਾਨੂੰ ਉਮੀਦ ਆ ਵੀ ਅਸੀਂ ਪਿਛਲੇ ਸਾਲ ਦੇ ਮੁਕਾਬਲੇ ਵਧੀਆ ਸਥਿਤੀ ਦੇ ਵਿੱਚ ਹਾਂ ਅਤੇ ਅੱਗ ਦੇ ਕੇਸ ਆ ਸਾਡੇ ਪਿਛਲੇ ਸਾਲ ਦੇ ਮੁਕਾਬਲੇ ਘੱਟ। ਜਦੋਂ ਮਾਨਯੋਗ ਸੁਪਰੀਮ ਕੋਰਟ ਦੇ ਆਰਡਰ ਹੁੰਦੇ, ਉਹਦਾ ਅਸਰ ਤਾਂ ਪਬਲਿਕ ਦੇ ਵਿੱਚ ਜਾਂਦਾ ਹੀ ਹੈਗਾ। ਅਤੇ ਪਰ ਫਿਰ ਵੀ ਦੂਸਰਾ ਫੈਕਟਰ ਇਹ ਵੀ ਹੈਗਾ ਵੀ ਆਪਾਂ ਸਿਰਫ ਇਹ ਨਹੀਂ ਕਹਿ ਸਕਦੇ ਵੀ ਅਸੀਂ ਕਿਸਾਨਾਂ ਨੂੰ ਡਰਾਵਾ ਦੇ ਕੇ ਜਾਂ ਇਸ ਤਰ੍ਹਾਂ ਕਰਕੇ ਹੀ ਕਰ ਸਕਦੇ ਹਾਂ, ਕਿਉਂਕਿ ਲੋਕ ਵੈਸੇ ਵੀ ਅਵੇਅਰ ਹੋਏ ਨੇ। ਉਹਨਾਂ ਨੂੰ ਪਤਾ ਗਾ ਕਿ ਜਿਹੜੀ ਸਾਡੀ ਪਰਾਲੀ ਆ, ਜੇ ਅਸੀਂ ਖੇਤ ਦੇ ਵਿੱਚ ਹੀ ਰਲਾਵਾਂਗੇ ਤਾਂ ਸਾਨੂੰ ਫਾਇਦਾ ਹੁੰਦਾ ਗਾ। ਸਾਡੀ ਜ਼ਮੀਨ ਦੇ ਵਿੱਚ ਜਿਹੜੇ ਜ਼ਰੂਰੀ ਤੱਤ ਆ, ਜਿਹੜੇ ਅਸੀਂ ਵੇਸਟ ਕਰ ਦਿੰਦੇ ਹਾਂ ਅੱਗ ਲਾ ਕੇ, ਉਹ ਸਾਡੀ ਜ਼ਮੀਨ ਦੇ ਵਿੱਚ ਰਲਣਗੇ, ਸਾਡੀ ਆਉਣ ਵਾਲੀ ਫਸਲ ਦਾ ਝਾੜ ਵਧੂਗਾ, ਸਾਡੇ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਖਾਦਾਂ ਦੀ ਖਪਤ ਆ ਉਹ ਘਟੂਗੀ। ਅਤੇ ਇਸ ਕਰਕੇ ਫਾਰਮਰ ਆਪ ਵੀ ਅਵੇਅਰ ਆ ਅਤੇ ਅਸੀਂ ਇਹਦੇ ਵਿੱਚ ਸਾਰੇ ਫੈਕਟਰ ਕੰਮ ਕਰਦੇ।
ਆਪਾਂ ਹਰ ਵਾਰੀ ਦੇਖਦੇ ਹਾਂ, ਪਰਾਲੀ ਦਾ ਇਸ਼ੂ ਇੱਕ ਬਹੁਤ ਵੱਡਾ ਇਸ਼ੂ ਬਣਦਾ ਹੈ। ਸਾਡੀਆਂ ਇਹੋ ਜਿਹੀਆਂ ਗੱਲਾਂ ਬਹੁਤ ਵਾਇਰਲ ਹੁੰਦੀਆਂ ਨੇ ਵੀ ਕਿਸਾਨ ਜ਼ਬਰਦਸਤੀ ਅੱਗ ਲਾਉਂਦੇ ਨੇ। ਇੱਕ ਛੋਟੀ ਜਿਹੀ ਟਿੱਪਣੀ ਆ ਗਈ ਮਾਨਯੋਗ ਸੁਪਰੀਮ ਕੋਰਟ ਦੀ, ਅਸੀਂ ਸਤਿਕਾਰ ਕਰਦੇ ਹਾਂ ਸੁਪਰੀਮ ਕੋਰਟ ਦਾ। ਉਹਨਾਂ ਨੇ ਕਹਿਤਾ ਵੀ ਇੱਕ ਐਗਜ਼ਾਮਪਲ ਸੈੱਟ ਕਰਨ ਦੇ ਲਈ ਕੁਝ ਕਿਸਾਨਾਂ ਨੂੰ ਜੇਲ੍ਹ ਭੇਜਣਾ ਚਾਹੀਦਾ ਹੈ। ਉਹਦੇ ਤੇ ਸਾਰੀਆਂ ਹੀ ਸਰਕਾਰਾਂ, ਕੇਵਲ ਪੰਜਾਬ ਨਹੀਂ, ਸਾਰੀਆਂ ਹੀ ਸਰਕਾਰਾਂ ਨੇ ਮੌਜੇ ਲਾ ਲਏ ਕਿ ਆਹ ਵਧੀਆ ਮੌਕਾ ਬਣ ਗਿਆ, ਹੁਣ ਕਿਸਾਨਾਂ ਨੂੰ ਲਤਾੜ ਦਿਓ ਦੱਬ ਕੇ, ਤੇ ਸਾਰੇ ਦਾ ਸਾਰਾ ਅਮਲਾ ਫੈਲਾ ਲੱਗ ਗਿਆ ਉਹਦੇ ਤੇ।
ਸਾਡੇ ਕੋਲੇ ਬਹੁਤ ਸਾਰੇ ਤੱਥ ਪਏ ਨੇ। ਜਿਹੜੀ ਮਾਨਯੋਗ ਸੁਪਰੀਮ ਕੋਰਟ ਨੇ ਸਾਡੇ ਲਈ ਇੱਕ ਟਿੱਪਣੀ ਕੀਤੀ ਹੈ, ਇਹ ਇਸੇ ਹੀ ਮਾਨਯੋਗ ਸੁਪਰੀਮ ਕੋਰਟ ਨੇ ਦੋ ਹਜ਼ਾਰ ਉੱਨੀ 'ਚ ਇੱਕ ਫੈਸਲਾ ਕੀਤਾ ਹੈ ਕਿ ਕਿਸਾਨਾਂ ਨੂੰ ਸੌ ਰੁਪਇਆ ਪ੍ਰਤੀ ਕੁਇੰਟਲ ਇਨਸੈਂਟਿਵ ਦਿਓ। ਉਹ ਵੀ ਐਵੇਂ ਨਹੀਂ ਕਰਤਾ, ਕਿਸੇ ਵਕੀਲ ਦੇ ਕਹਿਣ ਤੇ ਨਹੀਂ ਕਰਤਾ। ਇੱਕ ਸਰਵੇ ਹੋਇਆ ਬਕਾਇਦਾ ਪੰਜਾਬ, ਹਰਿਆਣਾ, ਯੂਪੀ ਦੇ ਅੰਦਰ। ਉਸ ਟਾਸਕ ਫੋਰਸ ਵੱਲੋਂ ਦਿੱਤੀ ਗਈ ਰਿਪੋਰਟ ਦੇ ਆਧਾਰ ਦੇ ਉੱਤੇ ਉਹ ਕਿਹਾ ਗਿਆ ਕਿ ਇਹਨਾਂ ਨੂੰ ਸੌ ਰੁਪਈਆ ਇਨਸੈਂਟਿਵ ਦਿਓ। ਦੁਬਾਰਾ ਫੇਰ ਨੈਕਸਟ ਈਅਰ ਇਹ ਫਿਰ ਮੁੱਦਾ ਉੱਠਿਆ ਵੀਹ ਦੇ ਵਿੱਚ, ਫਿਰ ਸੁਪਰੀਮ ਕੋਰਟ ਨੇ ਇਹੀ ਗੱਲ ਆਖੀ ਕਿ ਇਹਨਾਂ ਨੂੰ ਇਹ ਦੇਣਾ ਬਣਦਾ ਹੈ। ਔਰ ਉਸ ਤੋਂ ਬਾਅਦ ਇੱਕੀ ਦੇ ਵਿੱਚ ਤਾਂ ਸੁਪਰੀਮ ਕੋਰਟ ਨੇ ਏਡੀ ਵੱਡੀ ਗੱਲ ਕਹਿਤੀ, ਮੈਂ ਹੈਰਾਨ। ਇੱਥੇ ਕਿੱਥੇ ਉਹ ਕਾਪੀ ਫੈਸਲੇ ਵਾਲੀ, ਮੈਨੂੰ ਦਿਆ ਜੇ। ਉਹਦੇ ਵਿੱਚ ਇਹ ਕਹਿਤਾ ਮਾਨਯੋਗ ਸੁਪਰੀਮ ਕੋਰਟ ਨੇ, ਭਾਰਤ ਸਰਕਾਰ ਨੇ ਇੱਕ ਐਫੀਡੇਵਿਟ ਫਾਈਲ ਕੀਤਾ ਹੈ। ਉਸ ਐਫੀਡੇਵਿਟ ਦੇ ਥਰੂ ਭਾਰਤ ਸਰਕਾਰ ਇਹ ਕਹਿੰਦੀ ਹੈ ਕਿ ਜੀ ਐਗਰੀਕਲਚਰ ਤੋਂ ਪੋਲੂਸ਼ਨ ਬਹੁਤ ਘੱਟ ਹੈ, ਨਾ ਮਾਤਰ ਹੈ। ਅਸਲ ਪੋਲੂਸ਼ਨ ਦੇ ਜਿਹੜੇ ਕਾਰਨ ਨੇ ਉਹ ਕੰਸਟਰਕਸ਼ਨ ਹੈ, ਬੇਲੋੜੀ ਇੰਡਸਟਰੀ ਹੈ, ਟ੍ਰੈਫਿਕ ਹੈ ਤੇ ਨਾਲ ਜਿਹੜੇ ਥਰਮਲ ਨੇ। ਚਾਰ ਚੀਜ਼ਾਂ ਨੂੰ ਉਸ ਕਮੇਟੀ ਨੇ ਨਿਸ਼ਾਨਦੇਹੀ ਕੀਤੀ ਹੈ ਕਿ ਇਹ ਚਾਰ ਸੋਰਸ।